ਰਾਧੇ ਰਾਧੇ। ਆ ਜਿਹੜਾ ਤੁਸੀਂ ਸਾਹਮਣੇ ਮੰਦਿਰ ਦੇਖ ਰਹੇ ਹੋ ਜੀ, ਇਹਨੂੰ ਮੰਦਿਰ ਨੂੰ ਭੂਤਾਂ ਵਾਲਾ ਮੰਦਿਰ ਵੀ ਕਹਿੰਦੇ ਆ। ਵੈਸੇ ਇਹਦਾ ਨਾਮ ਆ gobind dev mandir। ਇਹਦੀ ਸਥਾਪਨਾ ਭੂਤਾਂ ਵੱਲੋਂ ਕੀਤੀ ਗਈ, ਇਹਦੀ ਹਿਸਟਰੀ ਇਹ ਆ। ਵੈਸੇ ਇਹ ਰਾਜੇ ਨੇ ਬਣਵਾਇਆ ਸੀ, ਜੈਪੁਰ ਦੇ ਰਾਜੇ ਨੇ। ਇਹਦਾ ਸਟਰਕਚਰ ਕੁਛ ਇਦਾਂ ਦਾ ਹੀ ਸਾਨੂੰ ਵੀ ਵੇਖਣ ਨੂੰ ਲੱਗਿਆ ਕਿ ਵਾਕਈ ਭੂਤਾਂ ਨੇ ਬਣਾਇਆ, ਸ਼ਾਇਦ ਬਣਾਇਆ ਵੀ ਹੋਵੇ, ਹਿਸਟਰੀ ਦੇ ਵਿੱਚ ਤਾਂ ਇਹੀ ਆ। ਇਹਨੂੰ ਭੂਤਾਂ ਵਾਲਾ ਮੰਦਿਰ ਹੀ ਕਿਹਾ ਜਾਂਦਾ। ਨੈਟ ਤੇ ਵੀ ਤੁਸੀਂ ਚੈੱਕ ਕਰੋਗੇ, ਗੂਗਲ ਤੇ ਵੀ ਚੈੱਕ ਕਰੋਗੇ ਤਾਂ ਤੁਹਾਨੂੰ ਇਹਦੀ ਹਿਸਟਰੀ ਪਤਾ ਲੱਗ ਜਾਏਗੀ। ਤੇ ਅਸੀਂ ਵੀ ਇੱਥੇ ਫਿਰ ਦੇਖਣ ਆਏ ਸੀਗੇ। ਸਟਰਕਚਰ ਇਹਦਾ ਕਾਫੀ ਮਜ਼ਬੂਤ ਬਣਿਆ, ਕਾਫੀ ਮਜ਼ਬੂਤ ਖੰਭੇ ਜਾਂ ਕਾਫੀ ਇਹਦਾ ਸਟਰਕਚਰ ਦੇਖਣ ਨੂੰ ਪੁਰਾਣਾ ਵੀ ਲੱਗ ਰਿਹਾ ਵਾ। ਚਾਰ ਪੰਜ ਸੌ ਸਾਲ ਪੁਰਾਣਾ ਮੰਦਿਰ ਆ ਇਹ। ਇੱਥੇ ਸ਼੍ਰੀ ਕ੍ਰਿਸ਼ਨ ਤੇ ਰੁਕਮਣੀ ਜੀ ਦੀ ਸਥਾਪਨਾ ਕੀਤੀ ਹੋਈ ਹੈ ਮੰਦਿਰ ਦੇ ਵਿੱਚ। ਵੈਸੇ ਵਰਿੰਦਾਵਨ ਦੇ ਵਿੱਚ ਪੰਜ ਹਜ਼ਾਰ ਮੰਦਿਰ ਨੇ, ਜਿਨ੍ਹਾਂ ਵਿੱਚੋਂ ਪੰਜ ਸੱਤ ਮੰਦਿਰ, ਪੰਜ ਤੋਂ ਲੈ ਕੇ ਸੱਤ ਮੰਦਿਰ ਜਿਹੜੇ ਮੇਨ ਨੇ। ਬਾਂਕੇ ਬਿਹਾਰੀ ਮੰਦਿਰ, ਰਾਧਾ ਵੱਲਭ ਮੰਦਿਰ, ਰੰਗਨਾਥ ਮੰਦਿਰ, ਪ੍ਰੇਮ ਮੰਦਿਰ ਤੇ ਗੋਕੁਲ ਜਿਹੜਾ ਮੰਦਿਰ ਬਣਿਆ ਹੋਇਆ ਜਿੱਥੇ ਜਨਮ ਭੂਮੀ ਹੈ ਉਹ, ਤੇ ਇੱਕ ਆਹ ਮੰਦਿਰ ਆ ਜਿਹੜਾ ਜਿਹਨੂੰ ਭੂਤਾਂ ਵਾਲਾ ਮੰਦਿਰ ਕਹਿੰਦੇ ਆ। ਤੇ ਕਾਫੀ ਇਹਦਾ ਪੁਰਾਣਾ ਸਟਰਕਚਰ ਆ, ਦੇਖ ਲਓ। ਤੇ ਲੋਕੀ ਦਰਸ਼ਨ ਕਰਨ ਆਉਂਦੇ ਆ। ਬਿਲਕੁਲ ਸਾਹਮਣੇ ਬਣਿਆ ਹੋਇਆ ਮੰਦਿਰ ਜਿੱਥੇ ਪੁਜਾਰੀ ਬੈਠੇ ਆ ਸਾਹਮਣੇ, ਉਹ ਦੇਖ ਲਓ। ਅੱਗੇ ਜਾਣ ਨਹੀਂ ਦਿੰਦੇ, ਇਸ ਕਰਕੇ ਅਸੀਂ ਇੱਥੋਂ ਹੀ ਤੁਹਾਨੂੰ ਦਿਖਾ ਰਹੇ ਹਾਂ। ਤੇ ਹੁਣ ਆ ਗਏ ਆਪਾਂ ਬਾਹਰਲੀ ਸਾਈਡ, ਤੇ ਬਾਹਰੋਂ ਵੇਖ ਕੇ ਬਿਲਕੁਲ ਮਹਿਲ ਹੀ ਲੱਗ ਰਿਹਾ, ਜਿੱਦਾਂ ਕੋਈ ਪੁਰਾਣਾ ਮਹਿਲ, ਜਿੱਦਾਂ ਭੂਤੀਆ ਕੋਈ ਬੰਗਲਾ ਹੁੰਦਾ, ਇਦਾਂ ਦਾ ਸਟਰਕਚਰ ਬਣਿਆ ਹੋਇਆ ਇਹਦਾ। ਕਾਫੀ ਹੈਰਾਨ ਕਰਨ ਵਾਲਾ ਮੰਦਿਰ ਹੈ ਜੀ, ਜਿਹਨੂੰ ਭੂਤਾਂ ਨੇ ਬਣਾਇਆ। ਪੰਜ ਸੱਤ ਮੰਜ਼ਲੀ ਬਣਿਆ ਹੋਇਆ ਇਹ। ਹਿਸਟਰੀ ਇਹਦੀ ਇਹ ਵੀ ਆ ਕਿ ਜਿੱਦਾਂ ਭੂਤ ਜਦੋਂ ਬਣਾ ਰਹੇ ਸੀ, ਰਾਤ ਰਾਤ ਪੂਰੀ ਇੱਕ ਰਾਤ ਦੇ ਵਿੱਚ ਬਣਾਇਆ ਉਹਨਾਂ ਨੇ ਇਹ। ਤੇ ਜਦੋਂ ਸਵੇਰ ਹੋਣ ਵਾਲੀ ਸੀ ਤਾਂ ਚੱਕੀ ਦੀ ਆਵਾਜ਼ ਆਈ ਉਹਨਾਂ ਨੂੰ, ਚੱਕੀ ਜਿਹੜੀ ਚਲਾਉਂਦੇ ਆਪਾਂ ਆਟੇ ਵਾਲੀ, ਤਾਂ ਉਦੋਂ ਉਹ ਫਿਰ ਛੱਡ ਕੇ ਚਲੇ ਗਏ ਸੀ ਇਹ ਮੰਦਿਰ।
ਪਰ ਜਦੋਂ ਅਸੀਂ ਸੁਣਿਆ ਕਿ ਇਹ ਭੂਤਾਂ ਨੇ ਰਾਤੋਂ ਰਾਤ ਤਿਆਰ ਕੀਤਾ ਤੇ ਸਾਨੂੰ ਵੀ ਯਕੀਨ ਨਹੀਂ ਹੋਇਆ। ਤੇ ਅਸੀਂ ਉਹ ਉਹ ਜਿੱਦਾਂ ਹੀ ਸਾਨੂੰ ਪਤਾ ਲੱਗਾ ਕਿ ਇੱਥੇ ਇੱਕ ਮੰਦਿਰ ਆ ਜੋ ਭੂਤਾਂ ਨੇ ਤਿਆਰ ਕੀਤਾ ਰਾਤੋਂ ਰਾਤ, ਸੋ ਅਸੀਂ ਉਸੇ ਵੇਲੇ ਇਹਨੂੰ ਦੇਖਣ ਵਾਸਤੇ ਆਏ ਤੇ ਆਸ-ਪਾਸ ਅਸੀਂ ਪਤਾ ਕੀਤਾ, ਪੂਰੀ ਜਾਣਕਾਰੀ ਇਹਦੇ ਬਾਰੇ ਲਿੱਤੀ। ਜਿਹੜੇ ਲੋਕਲ ਸੀਗੇ ਉਹਨਾਂ ਨੇ ਸਾਨੂੰ ਦੱਸਿਆ ਕਿ ਹਾਂਜੀ, ਇਹਦਾ ਜਿਹੜਾ ਪੁਰਾਤਨ ਕਾਲ ਤੋਂ ਇਹਦੀ ਹਿਸਟਰੀ, ਜੋ ਵੀ ਇਹਦਾ ਇਤਿਹਾਸ ਸੀ, ਉਹ ਬਿਲਕੁਲ ਸੱਚ ਆ, ਇਹਨੂੰ ਰਾਤੋਂ ਰਾਤ ਭੂਤਾਂ ਨੇ ਹੀ ਤਿਆਰ ਕੀਤਾ। ਤੇ ਦੱਸਿਆ ਜਾਂਦਾ ਹੈ ਕਿ ਬਣਨ ਤੋਂ ਬਾਅਦ ਇਹ ਕਾਫੀ ਸਾਲ ਇਸੇ ਤਰ੍ਹਾਂ ਬੰਦ ਹੀ ਰਿਹਾ, ਕਿਉਂਕਿ ਜਿਸ ਘਰ ਦੇ ਵਿੱਚ ਦੀਵਾ ਜਾਂ ਰੋਸ਼ਨੀ ਨਾ ਹੋਵੇ ਉੱਥੇ ਭੂਤਾਂ ਦਾ ਵਾਸ ਤੇ ਹੁੰਦਾ ਹੀ ਹੁੰਦਾ।
ਸੋ ਫਿਰ ਇਸੇ ਤਰ੍ਹਾਂ ਜਿਹੜੇ ਗੋਕੁਲ ਵਾਸੀ ਸੀਗੇ, ਉਹਨਾਂ ਨੇ ਪੰਡਿਤ ਜੀ ਨੂੰ ਕਹਿ ਕੇ ਇੱਥੇ ਨਿਵਾਸ ਕਰਵਾਇਆ, ਸ਼੍ਰੀ ਕ੍ਰਿਸ਼ਨ ਜੀ ਦਾ ਮੰਦਿਰ ਬਣਵਾਇਆ, ਰੁਕਮਣੀ ਤੇ ਕ੍ਰਿਸ਼ਨ ਜੀ ਦੀ ਇੱਥੇ ਮੂਰਤੀ ਸਥਾਪਿਤ ਕੀਤੀ। ਉਸ ਤੋਂ ਬਾਅਦ ਇੱਥੇ ਉਹਨਾਂ ਦੀ ਰੋਜ਼ ਹੀ ਪੂਜਾ ਪਾਠ ਹੋਣ ਲੱਗ ਪਿਆ ਤੇ ਜਿਹਦੇ ਕਾਰਨ ਹੁਣ ਇੱਥੇ ਲੋਕ ਵੀ ਆਉਣ ਜਾਣ ਲੱਗ ਪਏ ਨੇ, ਮੱਥਾ ਟੇਕਦੇ ਨੇ। ਤੇ ਯਾਨੀ ਕਿ ਜਿਸ ਘਰ ਰੋਸ਼ਨੀ ਆ, ਉੱਥੇ ਪਰਮਾਤਮਾ ਦਾ ਵਾਸ ਆ, ਔਰ ਜਿੱਥੇ ਰੋਸ਼ਨੀ ਨਹੀਂ, ਉੱਥੇ ਆਪੇ ਭੂਤਾਂ ਪ੍ਰੇਤਾਂ ਦਾ ਵਾਸ ਹੋ ਜਾਂਦਾ। ਸੋ ਮੰਦਿਰ ਦੀ ਆਕ੍ਰਿਤੀ ਨੂੰ ਦੇਖ ਕੇ ਲੱਗਦਾ ਨਹੀਂ ਆ ਕਿ ਇਹਨੂੰ ਭੂਤਾਂ ਨੇ ਤਿਆਰ ਕੀਤਾ ਆ। ਇਹ ਜਿਸ ਤਰ੍ਹਾਂ ਕਿਸੇ ਬਹੁਤ ਹੀ ਉੱਚ ਕਾਰੀਗਰ, ਰਾਜਸਥਾਨ ਦੇ ਕਾਰੀਗਰ ਨੇ ਇਸ ਨੂੰ ਤਿਆਰ ਕੀਤਾ ਹੈ। ਤੇ ਜਦੋਂ ਕਹਿੰਦੇ ਸੀਗੇ ਕਿ ਇਹ ਬਣਿਆ ਸੀ, ਇਹਦੀ ਇੰਨੀ ਕੁ ਜ਼ਿਆਦਾ ਰੋਸ਼ਨੀ ਸੀਗੀ ਜੋ ਆਗਰਾ ਤੱਕ ਇਹ ਦਿਖਾਈ ਦਿੰਦੀ ਸੀਗੀ ਇਹ ਰੋਸ਼ਨੀ।